ਸ਼੍ਰੋਮਣੀ ਅਕਾਲੀ ਦਲ ਨੇ ਅੱਜ ਦੋਸ਼ ਲਾਇਆ ਕਿ ਮੁੱਖ ਮੰਤਰੀ ਭਗਵੰਤ ਮਾਨ ਨੇ ਹਰਿਆਣਾ ਚੋਣਾਂ 'ਚ ਵੋਟਾਂ ਲੈਣ ਲਈ ਡੇਰਾ ਸਿਰਸਾ ਮੁਖੀ ਨਾਲ ਅੰਦਰੂਨੀ ਗੰਢ ਤੁੱਪ ਕਰ ਲਈ ਹੈ। ਇਸ ਕਰਕੇ ਉਹ ਡੇਰਾ ਮੁਖੀ ਖਿਲਾਫ ਧਾਰਾ ਦੋ ਸੌ ਪਚਾਨਵੇਂ ਏ ਤਹਿਤ ਮੁਕੱਦਮਾ ਚਲਾਉਣ ਦੀ ਪ੍ਰਵਾਨਗੀ ਨਹੀਂ ਦੇ ਰਹੇ। ਸ਼੍ਰੋਮਣੀ ਅਕਾਲੀ ਦਲ ਦੇ ਮੁੱਖ ਬੁਲਾਰੇ ਅਰਸ਼ਦੀਪ ਸਿੰਘ ਕਲੇਰ ਨੇ ਕਿਹਾ ਕਿ ਪੰਜਾਬ 'ਚ ਕਾਨੂੰਨ ਵਿਵਸਥਾ ਢਹਿ ਢੇਰੀ ਹੋ ਗਈ ਹੈ ਤੇ ਵਿਕਾਸ ਕਾਰਜ ਠੱਪ ਹੋ ਰਹੇ ਨੇ, ਲੜਕੀਆਂ ਸੁਰੱਖਿਅਤ ਨਹੀਂ ਨੇ, ਸੂਬੇ 'ਚ ਨਸ਼ੇ ਵੱਧ ਰਹੇ ਨੇ, ਪਰ ਮੁੱਖ ਮੰਤਰੀ ਇਹਨਾਂ ਬਾਰੇ ਗੱਲ ਹੀ ਨਹੀਂ ਕਰ ਰਹੇ। ਦੱਸ ਦਈਏ ਕਿ ਅਰਸ਼ਦੀਪ ਕਲੇਰ ਨੇ ਅੱਗੇ ਕਿਹਾ ਕਿ ਪੰਜਾਬੀ ਇਹ ਵੇਖ ਕੇ ਹੈਰਾਨ ਨੇ ਕਿ ਬੇਅਦਬੀ ਮਾਮਲਿਆਂ ਦੇ ਕਥਿਤ ਮੁਲਜ਼ਮ ਪ੍ਰਦੀਪ ਕਲੇਰ ਨੂੰ ਤਿੰਨ ਕੇਸਾਂ 'ਚ ਭਗੌੜਾ ਕਰਾਰ ਦਿੱਤਾ ਗਿਆ ਸੀ, ਪਰ ਉਸ ਨੂੰ ਛੇ ਸਾਲਾਂ ਬਾਅਦ ਸਿਰਫ ਇੱਕ ਕੇਸ 'ਚ ਗ੍ਰਿਫਤਾਰ ਕੀਤਾ ਗਿਆ। ਇਸ ਵਿੱਚ ਵੀ ਉਸ ਨੂੰ ਇੱਕ ਮਹੀਨੇ 'ਚ ਜ਼ਮਾਨਤ ਮਿਲ ਗਈ। ਉਹਨਾਂ ਕਿਹਾ ਕਿ ਪਹਿਲਾਂ ਬੇਅਦਬੀ ਕੇਸ ਪੰਜਾਬ ਤੋਂ ਬਾਹਰ ਤਬਦੀਲ ਕੀਤੇ ਗਏ ਤੇ ਫਿਰ ਉਹਨਾਂ ਦੀ ਸੁਣਵਾਈ ਤੇ ਰੋਕ ਲੱਗ ਗਈ, ਜਿਸ ਲਈ ਮੁੱਖ ਮੰਤਰੀ ਭਗਵੰਤ ਮਾਨ ਸਿੱਧੇ ਤੌਰ ਤੇ ਜ਼ਿੰਮੇਵਾਰ ਰਹੇ। ਉਹਨਾਂ ਨੇ ਮੁੱਖ ਮੰਤਰੀ ਨੂੰ ਸਵਾਲ ਕੀਤਾ ਕਿ ਉਹ ਹਰਿਆਣੇ 'ਚ ਭਾਜਪਾ ਸਰਕਾਰ ਵੱਲੋਂ ਵਾਰ-ਵਾਰ ਡੇਰਾ ਮੁਖੀ ਨੂੰ ਜ਼ਮਾਨਤ ਤੇ ਰਿਹਾ ਕਰਨ ਦਾ ਵਿਰੋਧ ਕਿਉਂ ਨਹੀਂ ਕਰ ਰਹੇ। ਅਰਸ਼ਦੀਪ ਕਲੇਰ ਨੇ ਅੱਗੇ ਕਿਹਾ, ਪਹਿਲਾਂ ਕਾਂਗਰਸ ਅਤੇ ਹੁਣ ਆਪ ਸਰਕਾਰ ਸੂਬੇ ਦੇ ਵਿਕਾਸ ਵੱਲ ਧਿਆਨ ਨਹੀਂ ਦੇ ਰਹੀ।
ਗੱਲ ਤਾਂ ਬੇਅਦਬੀ ਦੀ ਕਰੋ, ਗੱਲ ਤਾਂ ਡੇਰਾ ਸਾਹਿਬ ਦੀ ਕਰੋ। ਮੈਂ ਮੁੱਖ ਮੰਤਰੀ ਭਗਵੰਤ ਮਾਨ ਨੂੰ ਪੁੱਛਣਾ ਚਾਹੁੰਦਾ ਕਿ ਜਿਹੜਾ ਪ੍ਰਦੀਪ ਕਲੇਰ ਹੈ, ਉਹ ਜਿਹੜਾ ਇੱਕ ਥਾਣਾ ਬਾਜਾਖਾਨਾ, ਕਿਉਂਕਿ ਤੁਸੀਂ ਗ੍ਰਹਿ ਮੰਤਰੀ ਹੋ ਮੁੱਖ ਮੰਤਰੀ ਸਾਹਿਬ, ਉਹ ਬਾਜੇਖਾਨੇ ਦੇ ਵਿੱਚ ਤਿੰਨ ਕੇਸਾਂ ਦੇ ਵਿੱਚ ਪੀਓ ਡਿਕਲੇਅਰ ਹੋਇਆ ਤੇ ਸਿਰਫ ਇੱਕ ਕੇਸ 'ਚ ਮੁੱਖ ਮੰਤਰੀ ਭਗਵੰਤ ਮਾਨ ਜੀ ਤੁਹਾਡੀ ਪੁਲਿਸ ਨੇ ਉਹਦੀ ਅਰੈਸਟ ਪਾਈ। ਛੇ ਸਾਲ ਦੇ ਭਗੌੜੇ ਨੂੰ ਇੱਕ ਮਹੀਨੇ ਬਾਅਦ ਤੁਸੀਂ ਬੇਲ ਤੇ ਛੱਡਤਾ। ਤੇ ਆ ਦੋ ਹੋਰ ਐਫ ਆਈ ਆਰਾਂ ਨੇ, ਇੱਕ ਸੌ ਸਤਾਰਾਂ ਨੰਬਰ ਹੈ ਉਨੱਤੀ ਪੱਚੀ ਨੌ ਦੋ ਹਜ਼ਾਰ ਪੰਦਰਾਂ ਦੀ ਤੇ ਇੱਕ ਹੈਗੀ ਇੱਕ ਸੌ ਅਠਾਈ ਨੰਬਰ ਬਾਰਾਂ ਦਸ ਦੋ ਹਜ਼ਾਰ ਪੰਦਰਾਂ ਦੀ, ਦੋਨੋਂ ਥਾਣੇ ਬਾਜੇਖਾਨੇ ਦੀਆਂ ਨੇ। ਤੇ ਕੀ ਗ੍ਰਹਿ ਮੰਤਰੀ ਤੇ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਸਾਨੂੰ ਇਹ ਸਮਝਾ ਸਕਦੇ ਨੇ ਕਿ ਇਹ ਸਰਕਾਰ ਨੇ ਕਿਹੜੇ ਨਵੇਂ ਕਾਨੂੰਨ ਬਣਾਏ ਨੇ ਕਿ ਜਿਹੜਾ ਤਿੰਨ ਕੇਸਾਂ ਦਾ ਪੀਓ ਹੋਵੇ ਉਹਨੂੰ ਇੱਕ ਕੇਸ 'ਚ ਅਰੈਸਟ ਪਾ ਕੇ ਉਹਨੂੰ ਇੱਕ ਮਹੀਨੇ ਬਾਅਦ ਮਿਲੀ ਭੁਗਤ ਨਾਲ, ਕਿਉਂਕਿ ਵਾਅਦਾ ਮਾਫ ਗਵਾਹ ਬਣਾਉਣਾ ਹੈ, ਉਹਨੂੰ ਛੱਡ ਦਿੱਤਾ ਜਾਵੇ, ਤੇ ਦੋ ਕੇਸਾਂ ਦੇ ਉੱਤੇ ਤੁਸੀਂ ਸਥਿਤੀ ਸਪਸ਼ਟ ਕਿਉਂ ਨਹੀਂ ਕਰਦੇ? ਇਹ ਪੰਜਾਬ ਦੇ ਮੁੱਦੇ ਨੇ ਤੇ ਪੰਜਾਬ ਦੇ ਮੁੱਦਿਆਂ ਤੋਂ ਤਾਂ ਮੁੱਖ ਮੰਤਰੀ ਭੱਜੇ ਫਿਰਦੇ ਨੇ। ਅਕਾਲ ਤਖਤ ਸਾਹਿਬ ਦਾ ਕੰਮ ਅਕਾਲ ਤਖਤ ਸਾਹਿਬ ਨੇ ਕਰਨਾ, ਉਹ ਛੇਵੇਂ ਪਾਤਸ਼ਾਹ ਦੀ ਗੱਦੀ ਹੈ, ਉਹਨੂੰ ਡਿਕਟੇਟ ਨਾ ਕਰੋ। ਤੁਸੀਂ ਇਹਦੇ ਤੇ ਜਵਾਬ ਦਿਓ ਕਿ ਜਿਹੜਾ ਮੁੱਖ ਮੰਤਰੀ ਦੇ ਦਫ਼ਤਰ ਦਾ ਕੰਮ ਹੈ, ਕਿ ਨੀਚੇ ਤੁਸੀਂ ਪੁਲਿਸ ਨਾਲ ਐਸੀ ਮਿਲੀ ਭੁਗਤ ਕੀਤੀ ਹੈ, ਡੇਰੇ ਨਾਲ ਐਸੀ ਗੰਢ ਤੁੱਪ ਕੀਤੀ ਹੈ ਕਿ ਜਿਹੜਾ ਗੁਰੂ ਸਾਹਿਬ ਦਾ ਮੁੱਖ ਦੋਸ਼ੀ ਹੈ ਉਹਨੂੰ ਇੱਕ ਕੇਸ 'ਚ ਅਰੈਸਟ ਪਾ ਕੇ ਦੋ ਦੇ ਵਿੱਚ ਤੁਸੀਂ ਉਹਦੇ ਤੇ ਤਲਵਾਰ ਲਟਕਾ ਕੇ ਛੱਡਤਾ ਕਿ ਭਾਈ ਹੁਣ ਤੂੰ ਵਿਰੋਧੀਆਂ ਦੀ ਕਿਰਦਾਰ ਕੁਸ਼ੀ ਕਰੀ ਚੱਲ। ਭਗਵੰਤ ਮਾਨ ਸਾਹਿਬ, ਇਹ ਗੱਲਾਂ ਦਾ ਤੁਹਾਡੇ ਕੋਲ ਕੋਈ ਜਵਾਬ ਹੈ? ਇਹ ਪੰਜਾਬ ਜਵਾਬ ਮੰਗਦਾ, ਇਹ ਗੁਰੂ ਦੀ ਸੰਗਤ ਜਵਾਬ ਮੰਗਦੀ ਹੈ, ਇਹ ਸਾਹਮਣੇ ਆ ਕੇ ਦਿਓ।
ਔਰ ਦੂਜਾ, ਪੰਜਾਬ ਨੂੰ ਇਹ ਦੱਸੋ ਵੀ ਡੇਰੇ ਨਾਲ ਤੁਹਾਡੀ ਕੀ ਮਿਲੀ ਭੁਗਤ ਹੈ? ਕੀ ਰਾਮ ਰਹੀਮ ਤੋਂ ਹੁਣ ਹਰਿਆਣੇ ਚ ਆਮ ਆਦਮੀ ਪਾਰਟੀ ਇਲੈਕਸ਼ਨ ਲੜ ਰਹੀ ਹੈ, ਕੋਈ ਫਾਇਦਾ ਲੈਣਾ? ਕਿਉਂਕਿ ਉਹਨੂੰ ਬਾਰ-ਬਾਰ ਹਰਿਆਣਾ ਸਰਕਾਰ ਪਰੋਲ ਤੇ ਛੱਡਦੀ ਹੈ। ਤੇ ਭਗਵੰਤ ਮਾਨ ਸਾਹਿਬ, ਤੁਹਾਡੇ ਮੂੰਹ ਚੋਂ ਸ਼ਬਦ ਨਹੀਂ ਨਿਕਲਦਾ ਕੋਈ, ਕੀ ਗੱਲ ਤੁਸੀਂ ਵਿਰੋਧ ਨਹੀਂ ਕਰ ਪਾ ਰਹੇ? ਕੀ ਪੰਜਾਬੀਆਂ ਦੀ ਭਾਵਨਾ ਦੀ ਤਰਜਮਾਨੀ ਕਰਨਾ ਪੰਜਾਬ ਦੇ ਮੁੱਖ ਮੰਤਰੀ ਦਾ ਕੰਮ ਨਹੀਂ? ਜੋ ਪੰਜਾਬ ਦੀ ਭਾਵਨਾ ਹੈ, ਕਿਉਂ ਨਹੀਂ ਸਾਡੇ ਮੁੱਖ ਮੰਤਰੀ ਜਾ ਕੇ ਕੇਂਦਰ ਸਰਕਾਰ ਕੋਲੇ ਰੱਖਦੇ? ਉਹ ਤਾਂ ਬੜੇ ਸੁਪਰੀਮ ਕੋਰਟ ਤੁਸੀਂ ਹਾਰੇ ਹੋਏ ਮੁਕੱਦਮਿਆਂ 'ਚ ਲੱਖਾਂ ਦੇ ਵਕੀਲ ਕਰ ਲੈਂਦੇ ਹੋ, ਇਸ ਕੇਸ ਦੇ ਵਿੱਚ ਕਿਉਂ ਨਹੀਂ ਜਾ ਕੇ ਉਹਦੀ ਪਰੋਲ ਦਾ ਵਿਰੋਧ ਕਰਦੇ, ਦੱਸੋ। ਔਰ ਮਿਲੀ ਭੁਗਤ ਤੁਹਾਡੀ ਉਰੇ ਸਾਹਮਣੇ ਆਉਂਦੀ ਹੈ ਕਿ ਜਿਹੜਾ ਉਹ ਪ੍ਰਦੀਪ ਕਲੇਰ ਹੈ, ਉਹਦਾ ਇੱਕ ਸੌ ਚੌਂਹਠ ਦਾ ਬਿਆਨ ਹੈ, ਉਹਦਾ ਕਬੂਲਨਾਮਾ ਬੇਅਦਬੀਆਂ ਨੂੰ ਲੈ ਕੇ। ਇਹ ਉਹਦਾ ਇੱਕ ਸੌ ਚੌਂਹਠ ਦਾ ਬਿਆਨ ਹੈ, ਉਹਦਾ ਕਬੂਲਨਾਮਾ ਕਿ ਕਿਸ ਤਰੀਕੇ ਉਹਨੇ ਘਿਨਾਉਣੇ ਕੰਮ ਨੂੰ ਅੰਜਾਮ ਦਿੱਤਾ। ਇਸ ਕਬੂਲਨਾਮੇ 'ਚ ਉਹ ਇੱਕ ਹੋਰ ਬੰਦੇ ਦਾ ਜ਼ਿਕਰ ਕਰਦਾ ਹੈ, ਉਹ ਜ਼ਿਕਰ ਕਰਦਾ ਹਨੀਪ੍ਰੀਤ ਦਾ, ਉਹ ਜਿਹੜੀ ਬਾਬੇ ਨਾਲ ਰਹਿੰਦੀ ਹੈ। ਹੁਣ ਮੈਨੂੰ ਇਹ ਦੱਸੋ ਵੀ ਕਿਹੜੀ ਐਸੀ ਤੁਹਾਡੀ ਮਜਬੂਰੀ ਹੈ, ਕਿਹੜਾ ਐਸਾ ਤੁਹਾਡਾ ਅੰਡਰ ਟੇਬਲ ਸੌਦਾ ਕਿ ਛੇ ਮਹੀਨੇ ਇਹ ਇੱਕ ਸੌ ਚੌਂਹਠ ਦੀ ਸਟੇਟਮੈਂਟ ਨੂੰ ਹੋ ਗਏ ਤੇ ਸਾਡੇ ਮੁੱਖ ਮੰਤਰੀ, ਗ੍ਰਹਿ ਮੰਤਰੀ, ਜਿਨ੍ਹਾਂ ਨੂੰ ਸੜਕ ਤੇ ਤੁਰੀ ਜਾਂਦੀ ਕੀੜੀ ਦਿਖਦੀ ਹੈ, ਜਿਨ੍ਹਾਂ ਕੋਲੇ ਵਿਜੀਲੈਂਸ ਹੈ, ਜਿਹੜੇ ਸੂਬੇ ਦੀ ਕਮਾਨ ਸਾਂਭਦੇ ਨੇ, ਤੇ ਉਹ ਹਨੀਪ੍ਰੀਤ ਨੂੰ ਇਸ ਕੇਸ ਦੇ ਵਿੱਚ ਮੁਲਜ਼ਮ ਨਹੀਂ ਬਣਾ ਸਕੇ ਇੱਕ ਸੌ ਚੌਂਹਠ ਦੇ ਬਿਆਨ ਦੇ ਬਾਵਜੂਦ। ਇੱਕ ਸੌ ਚੌਂਹਠ ਦਾ ਬਿਆਨ ਮੈਜਿਸਟ੍ਰੇਟ ਸਾਹਿਬ ਰਿਕਾਰਡ ਕਰਦੇ ਨੇ, ਉਹਨਾਂ ਦੇ ਕਾਊਂਟਰ ਸਾਈਨ ਹੁੰਦੇ ਨੇ। ਇਹ ਤੋਂ ਵੈਲਿਡ ਡਾਕੂਮੈਂਟ ਜੁਡੀਸ਼ੀਅਲ ਦੇ ਵਿੱਚ, ਜੁਡੀਸ਼ਰੀ ਦੇ ਵਿੱਚ ਕੋਈ ਨਹੀਂ ਹੁੰਦਾ। ਤੇ ਜੇ ਇੱਕ ਸੌ ਚੌਂਹਠ ਦੇ ਬਿਆਨ ਤੇ ਵੀ ਤੁਸੀਂ ਹਨੀਪ੍ਰੀਤ ਤੇ ਪਰਚਾ ਨਹੀਂ ਦਰਜ ਕੀਤਾ, ਤਾਂ ਤੁਸੀਂ ਪੰਜਾਬ ਦੇ ਲੋਕਾਂ ਨੂੰ ਆ ਕੇ ਦੱਸੋ ਕਿ ਮੁੱਖ ਮੰਤਰੀ ਸਾਹਿਬ ਸਟੇਜ ਤੇ ਸ਼ੋਰ ਮਚਾ ਲਿਆ, ਤੂੰ ਤੂੰ ਮੈਂ ਮੈਂ ਕਰ ਲਈ, ਗੱਡੀ ਦੀ ਛੱਤ ਤੇ ਚੜ੍ਹ ਕੇ ਨੱਚ ਲਏ, ਤੇ ਬੇਅਦਬੀਆਂ ਵੇਲੇ, ਗੁਰੂ ਦੇ ਦੋਸ਼ੀਆਂ ਵੇਲੇ ਤੁਸੀਂ ਕਿਉਂ ਚੁੱਪ ਕਰ ਜਾਂਦੇ ਹੋ? ਔਰ ਉਹ ਤੋਂ ਵੱਡਾ ਕਬੂਲਨਾਮਾ ਤੁਹਾਡਾ ਹੋਰ ਦਿਖਾਉਨੇ ਆ। ਡੇਰੇ ਦੇ ਖਿਲਾਫ ਜਿਹੜਾ ਰਾਮ ਰਹੀਮ ਹੈ, ਉਹਦੀ ਦੋ ਸੌ ਪਚਾਨਵੇਂ ਦੀ ਸੈਂਕਸ਼ਨ ਪੰਜਾਬ ਸਰਕਾਰ ਰੋਕ ਕੇ ਬੈਠੀ ਹੈ। ਉਹ ਕਿਉਂ ਨਹੀਂ ਸੈਂਕਸ਼ਨ ਦੇ ਰਹੇ ਗ੍ਰਹਿ ਮੰਤਰੀ ਸਾਹਿਬ? ਤਿੰਨ ਸਾਲ ਤੋਂ ਭਗਵੰਤ ਮਾਨ ਦੇ ਟੇਬਲ ਤੇ ਫਾਈਲ ਪਈ ਹੈ ਤੇ ਭਗਵੰਤ ਮਾਨ ਸਾਹਿਬ ਤਿੰਨ ਸਾਲ ਤੋਂ ਸੈਂਕਸ਼ਨ ਨਹੀਂ ਦੇ ਰਹੇ, ਬਾਕੀ ਬੰਦਿਆਂ ਦੀ ਸਭ ਦੀ ਸੈਂਕਸ਼ਨ ਦੇਤੀ। ਅਨੁਰਾਗ ਅਗਰਵਾਲ ਸਾਹਿਬ ਦਾ ਆਰਡਰ ਹੈ। ਬਾਕੀ ਜਿਹੜਾ ਸ਼ਕਤੀ ਸਿੰਘ ਹੈ, ਹੋਰ ਜਿਹੜੇ ਅਕਿਊਜ਼ਡ ਨੇ, ਉਹਨਾਂ ਦੀ ਸੈਂਕਸ਼ਨ ਤਾਂ ਦੇਤੀ ਤੇ ਰਾਮ ਰਹੀਮ ਦੀ ਸੈਂਕਸ਼ਨ ਦੇਣ ਲੱਗੇ ਕੀ ਡਰ ਲੱਗਦਾ ਭਗਵੰਤ ਮਾਨ ਸਾਹਿਬ? ਦੱਸੋ ਸੰਗਤ ਨੂੰ, ਕਿਹੜਾ ਅੰਡਰ ਟੇਬਲ ਸਮਝੌਤਾ ਕਿ ਜਿਹੜਾ ਰਾਮ ਰਹੀਮ ਦੀ ਸੈਂਕਸ਼ਨ ਛੱਡ ਕੇ ਤੁਸੀਂ ਬਾਕੀ ਸਾਰਿਆਂ ਦੀ ਸੈਂਕਸ਼ਨ ਦੇਤੀ? ਔਰ ਇਹ ਤੁਹਾਨੂੰ ਸਵਾਲ ਤੁਹਾਡਾ ਐਸਐਸਪੀ ਵੀ ਪੁੱਛ ਰਿਹਾ। ਤੁਹਾਡੇ ਐਸਐਸਪੀ ਨੇ ਵੀ ਇੱਕ ਚਿੱਠੀ ਲਿਖੀ ਹੈ ਕਿ ਦੋ ਸੌ ਪਚਾਨਵੇਂ ਏ ਦੇ ਕੇਸ 'ਚ ਰਾਮ ਰਹੀਮ ਦੀ ਸੈਂਕਸ਼ਨ ਗ੍ਰਹਿ ਵਿਭਾਗ ਕਿਉਂ ਨਹੀਂ ਦੇ ਰਿਹਾ? ਇਹ ਤੁਹਾਡਾ ਐਸਐਸਪੀ ਤੁਹਾਨੂੰ ਪੁੱਛ ਰਿਹਾ, ਡਾਕੂਮੈਂਟ ਹੈ। ਕੀ ਤੁਹਾਡੀ ਐਸਾ ਸਮਝੌਤਾ ਹੈ? ਤੇ ਗੱਲਾਂ ਥ੍ਰੈਟਿਕਸ ਦੀਆਂ, ਸਵਾਲ ਸ਼੍ਰੋਮਣੀ ਅਕਾਲੀ ਦਲ ਤੇ ਕਿ ਅਸਲ ਮੁੱਦੇ ਮੈਂ ਲੁਕੋ ਲਾਂ ਆਪਣੇ। ਮੈਂ ਸਮਝੌਤੇ ਜਿਹੜੇ ਮੈਂ ਡੇਰੇ ਨਾਲ ਕਰੀ ਬੈਠਾ, ਮੈਂ ਹਰਿਆਣੇ 'ਚ ਵੋਟਾਂ ਲੈਣੀਆਂ ਨੇ, ਕੇਜਰੀਵਾਲ ਨੂੰ ਫਾਇਦਾ ਪਹੁੰਚਾਉਣਾ ਹੈ, ਉਹ ਸਮਝੌਤੇ ਤੁਸੀਂ ਲੁਕਾਉਣ ਲਈਏ ਕਿ ਸ਼੍ਰੋਮਣੀ ਅਕਾਲੀ ਦਲ ਦੇ ਖਿਲਾਫ ਕੱਲੇ ਆਪਾਂ ਬਿਆਨਬਾਜ਼ੀ ਦੇਣੀ ਹੈ? ਕਿਉਂਕਿ ਤੁਹਾਡੇ ਜਿਹੜੇ ਆਪਣੇ ਮਸਲੇ ਨੇ, ਤੁਸੀਂ ਉਹਨਾਂ ਤੇ ਕੋਈ ਗੱਲ ਨਹੀਂ ਬੋਲਦੇ। ਔਰ ਤੁਹਾਡੀ ਤੀਜੀ ਮਿਲੀ ਭੁਗਤ ਜਿਹੜੀ ਇਸ ਮਸਲੇ ਤੇ ਹੈ, ਕਿਉਂਕਿ ਅੱਜ ਉਹ ਪੈਰੋਲ ਤੇ ਫੇਰ ਬਾਹਰ ਆ ਗਿਆ। ਉਹਦੇ ਬਾਰ-ਬਾਰ ਪੈਰੋਲ ਤੇ ਛੱਡੇ ਜਾਣ ਨਾਲ ਸਿੱਖ ਸੰਗਤ ਦੇ ਹਿਰਦੇ ਵਲੂੰਧਰੇ ਜਾਂਦੇ ਨੇ ਤੇ ਉਹ ਇੱਕੀ ਦਿਨ ਦੀ ਪੈਰੋਲ ਤੇ ਬਾਹਰ ਹੈ। ਤਾਂ ਸਵਾਲ ਅੱਜ ਸੰਗਤ ਪੁੱਛਦੀ ਹੈ ਕਿ ਭਗਵੰਤ ਮਾਨ ਸਾਹਿਬ, ਉਹ ਹਾਈ ਕੋਰਟ ਤੋਂ ਪਹਿਲਾਂ ਤਾਂ ਉਹ ਸੁਪਰੀਮ ਕੋਰਟ ਤੋਂ ਆਪਣੀ ਟ੍ਰਾਇਲ ਸਟੇ ਕਰਾ ਗਿਆ, ਫਿਰ ਹਾਈ ਕੋਰਟ ਦਾ ਆਰਡਰ ਹੈ, ਉਹਦੇ ਟ੍ਰਾਇਲ ਸਟੇ ਹੋਣ ਦਾ ਆਰਡਰ ਹੈ, ਤੁਹਾਡੇ ਵਕੀਲਾਂ ਦੀ ਹਾਜ਼ਰੀ 'ਚ, ਸਰਕਾਰੀ ਵਕੀਲਾਂ ਦੀ ਹਾਜ਼ਰੀ 'ਚ ਉਹਦੇ ਕੇਸ ਸਟੇ ਹੋ ਗਏ। ਪਹਿਲਾਂ ਪੰਜਾਬ ਤੋਂ ਬਾਹਰ ਗਏ, ਹੁਣ ਸਟੇ ਹੋ ਗਏ। ਇਹ ਕਿਹੜੀ ਮਿਲੀ ਭੁਗਤ ਚੱਲ ਰਹੀ? ਮਤਲਬ ਸਵਾਲ ਕੱਲਾ ਆਪਾਂ ਸ਼੍ਰੋਮਣੀ ਅਕਾਲੀ ਦਲ ਤੇ ਚੱਕਣਾ ਤੇ ਆਪ ਟੇਬਲ ਦੇ ਨੀਚੇ ਆਪਾਂ ਲੁਟਾ ਹੀ ਦੇਣਾ ਸਾਰਾ ਕੁਝ। ਆਪਾਂ ਬੇਅਦਬੀ ਦੇ ਕੇਸਾਂ ਨੂੰ ਕਮਜ਼ੋਰ ਕਰ ਦੇਣਾ, ਆਪਾਂ ਡੇਰੇ ਸਾਧ ਨੂੰ ਆਪਾਂ ਪੂਰੀ ਮਦਦ ਦੇਣੀ ਹੈ ਔਰ ਉੱਪਰ ਉੱਪਰ ਆਪਾਂ ਮੀਡੀਆ ਲਾਉਣਾ ਔਰ ਉੱਪਰ ਜਿਹੜਾ ਸਰਕਾਰ ਦਾ ਪਲੇਟਫਾਰਮ ਹੈ, ਆਪਾਂ ਕਹਿਣਾ ਜੀ ਸ਼੍ਰੋਮਣੀ ਅਕਾਲੀ ਦਲ ਦੇ ਖਿਲਾਫ ਬੋਲੀ ਚੱਲੋ। ਇਹ ਜਿਹੜੇ ਸਰਕਾਰ ਦੇ ਗੁਪਤ ਸਮਝੌਤੇ ਨੇ, ਇਹ ਜਿਹੜੇ ਸਮਝੌਤਿਆਂ ਤਹਿਤ ਰਾਮ ਰਹੀਮ ਨੂੰ ਫਾਇਦਾ ਪਹੁੰਚਾਇਆ ਜਾਂਦਾ ਹੈ, ਉਹਦੇ ਬਾਰੇ ਅਸੀਂ ਚੁੱਪ ਹਾਂ। ਉਹਦੇ ਬਾਰੇ ਸਰਕਾਰ ਇਹ ਸਮਝੌਤਿਆਂ ਬਾਰੇ ਆ ਕੇ ਪੰਜਾਬ ਦੇ ਲੋਕਾਂ ਨੂੰ ਸਪਸ਼ਟੀਕਰਨ ਦੇਵੇ। ਇਹ ਸਵਾਲ ਅੱਜ ਬਹੁਤ ਵੱਡੇ ਮੁੱਖ ਮੰਤਰੀ ਭਗਵੰਤ ਮਾਨ ਤੇ ਖੜੇ ਨੇ, ਜਿਹੜੇ ਕਿ ਆਪਣੇ ਆਪ ਨੂੰ ਇਹ ਕਹਿ ਕੇ ਮੁੱਖ ਮੰਤਰੀ ਬਣੇ ਸੀ ਕਿ ਇੱਕ ਮਹੀਨੇ 'ਚ ਬੇਅਦਬੀ ਦੇ ਕੇਸਾਂ ਦਾ ਇਨਸਾਫ ਦੇ ਦਿਆਂਗੇ। ਔਰ ਦੂਜਾ ਜਿਹੜਾ ਅੱਜ ਦਾ ਵੱਡਾ ਮਸਲਾ ਪੰਜਾਬ ਅੱਗੇ ਖੜਾ, ਉਹ ਖੜਾ ਹੈ ਜਿਹੜੇ ਐਨਐਚਏਆਈ ਦੇ ਪ੍ਰੋਜੈਕਟ ਪੰਜਾਬ ਦੇ ਵਿੱਚ ਕੈਂਸਲ ਹੋਏ। ਆ ਇੱਕ ਚਿੱਠੀ, ਇਹ ਪੰਜਾਬ ਦੇ ਹਾਲਾਤਾਂ ਦੀ ਮੂੰਹ ਬੋਲਦੀ ਤਸਵੀਰ, ਜਿਹੜੀ ਕਿ ਨਿਤਿਨ ਗਡਕਰੀ ਸਾਹਿਬ ਨੇ ਪੰਜਾਬ ਦੇ ਮੁੱਖ ਮੰਤਰੀ ਨੂੰ ਲਿਖੀ। ਤੇ ਕਮਾਲ ਦੀ ਗੱਲ ਇਹ ਹੈ ਕਿ ਮੁੱਖ ਮੰਤਰੀ ਇਹਨੂੰ ਡਿਨਾਈ ਨਹੀਂ ਕਰ ਸਕੇ। ਮੁੱਖ ਮੰਤਰੀ ਗਡਕਰੀ ਸਾਹਿਬ ਨੂੰ ਜਵਾਬ ਦੇ ਕੇ ਕਹਿੰਦੇ ਜੀ ਹਰ ਗੱਲ ਲਾਅ ਐਂਡ ਆਰਡਰ ਤੇ ਕਿਉਂ ਲਿਆਉਂਦੇ ਹੋ, ਇਹ ਤਾਂ ਐਕੁਜੀਸ਼ਨ ਦਾ, ਲੈਂਡ ਐਕੁਜੀਸ਼ਨ ਦਾ ਵਿਸ਼ਾ। ਮੁੱਖ ਮੰਤਰੀ ਸਾਹਿਬ, ਪਹਿਲਾਂ ਤੁਹਾਡਾ ਹੀ ਵਿਸ਼ਾ ਚੱਕ ਲੈਂਦੇ। ਚਲੋ ਮੰਨ ਲਿਆ ਕਿ ਲੈਂਡ ਐਕੁਜੀਸ਼ਨ ਦਾ ਹੀ ਵਿਸ਼ਾ, ਪਰ ਇਹ ਪਹਿਲਾਂ ਤਾਂ ਕਦੇ ਪੰਜਾਬ 'ਚ ਆਇਆ ਨਹੀਂ, ਕਿਉਂਕਿ ਕਿਸਾਨ ਨੂੰ ਜੇ ਉਹਦੀ ਜ਼ਮੀਨ ਦਾ ਤੁਸੀਂ ਪੂਰਾ ਮੁੱਲ ਦਿਓਗੇ ਤਾਂ ਕਿਸਾਨ ਕਿਉਂ ਨਹੀਂ ਆਪਣੀ ਜ਼ਮੀਨ ਦੇਊਗਾ? ਔਰ ਤੁਸੀਂ ਤਾਂ ਬੜਾ ਕੇਜਰੀਵਾਲ ਹੋ ਗਿਆ, ਆ ਕਾਂਗਰਸੀ ਹੋ ਗਏ ਜਿੰਨੇ, ਇਹ ਸਾਰੇ ਕਹਿੰਦੇ ਸੀ ਜੀ ਸ਼੍ਰੋਮਣੀ ਅਕਾਲੀ ਦਲ ਨੇ ਪੰਜਾਬ 'ਚ ਕੀ ਕੀਤਾ, ਇਹ ਹਾਈਵੇ ਤਾਂ ਕੇਂਦਰ ਸਰਕਾਰ ਨੇ ਬਣਾਏ ਨੇ, ਤੇ ਹੁਣ ਬਣਾ ਲਓ ਹਾਈਵੇ ਫਿਰ।
ਮਤਲਬ ਪੰਜ ਸਾਲ ਕਾਂਗਰਸ ਨੇ ਗੱਲਾਂ ਮਾਰ ਕੇ ਕੱਢ ਤੇ ਇੱਟ ਨਹੀਂ ਲਾਈ, ਤੇ ਤੁਹਾਡੇ ਰਾਜ ਦੇ ਵਿੱਚ ਭਗਵੰਤ ਮਾਨ ਸਾਹਿਬ ਤਿੰਨ ਹਜ਼ਾਰ ਦੋ ਸੌ ਤਰੇਹਠ ਕਰੋੜ ਦੇ ਤਿੰਨ ਪ੍ਰੋਜੈਕਟ ਵਾਪਸ ਚਲੇ ਗਏ, ਕਿਉਂਕਿ ਤੁਸੀਂ ਜ਼ਮੀਨ ਹੀ ਨਹੀਂ ਐਕਵਾਇਰ ਕਰ ਸਕੇ। ਤੇ ਅੱਠ ਪ੍ਰੋਜੈਕਟ ਜਿਨ੍ਹਾਂ ਦੀ ਕੀਮਤ ਚੌਦਾਂ ਹਜ਼ਾਰ ਦੋ ਸੌ ਅਠਾਸੀ ਕਰੋੜ ਹੈ, ਉਹ ਜਾਣ ਨੂੰ ਤਿਆਰ ਖੜੇ ਨੇ। ਕਿਉਂ? ਕਿਉਂਕਿ ਤੁਸੀਂ ਕਿਸਾਨਾਂ ਨੂੰ ਉਹਨਾਂ ਦੀ ਜ਼ਮੀਨ ਦਾ ਮੁੱਲ ਨਹੀਂ ਦੇ ਰਹੇ। ਤੁਸੀਂ ਕਿਸੇ ਕਿਸਾਨ ਨੂੰ ਪੰਜਾਹ ਲੱਖ ਦਿੰਦੇ ਹੋ, ਜਿਹੜਾ ਗੰਢ ਧੁੱਪ ਕਰ ਲੈਂਦਾ ਅਫਸਰਾਂ ਨਾਲ ਉਹਨੂੰ ਪਚੱਤਰ ਲੱਖ, ਕਿਸੇ ਨੂੰ ਅੱਸੀ ਲੱਖ। ਮਤਲਬ ਕਿਸਾਨਾਂ ਦੇ ਵਿੱਚ ਸਰਕਾਰ ਦਾ ਵਿਸ਼ਵਾਸ ਹੀ ਜਾਂ ਵਿਸ਼ਵਾਸ ਜਗਾਉਣ 'ਚ ਹੀ ਸਰਕਾਰ ਨਾਕਾਮ ਹੈ। ਤੇ ਫਿਰ ਇਹ ਨਾਕਾਮੀ ਕਿਹਦੀ ਹੈ? ਲੈਂਡ ਐਕੁਜੀਸ਼ਨ ਕਰਨੀ ਕਿਹਨੇ ਸੀ? ਸਰਦਾਰ ਸੁਖਬੀਰ ਸਿੰਘ ਬਾਦਲ ਕੱਲੇ ਕੱਲੇ ਪ੍ਰੋਜੈਕਟ ਦਾ ਆਪ ਨਿਰੀਖਣ ਕਰਦੇ ਸੀ, ਤਾਂ ਬਣੇ ਨੇ ਹਾਈਵੇ, ਤਾਂ ਬਣੇ ਨੇ airport।
Subscribe to One India channel and never miss an update.